ਠੰਡੀ ਮਿੱਠੀ ਮੇਰਾ ਭਰਾ ਇਧਰੋਂ ਦਿਖਾਓ ਤਸੱਲੀ ਦੇ ਨਾਲ। ਆਹ ਵੇਖੋ ਜੀ, ਲਓ ਜੀ। ਸੋ ਇੱਕ ਵਾਰੀ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ, ਵਿੱਚੇ ਵੀਡੀਓ ਤੁਹਾਨੂੰ ਦਿਖਾ ਰਹੇ ਆ। ਆਹ ਕਰੋ ਚੈੱਕ ਜੀ।
ਬਾਕੀ ਕਰਮਾਂ ਵਾਲੀ ਠੰਡੀ ਸੀਲ ਆ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਇਹ ਪਿੰਡ ਬਿਲਕੁਲ ਸਰਹਾਲੀ ਦੇ ਲਾਗੇ ਆ। ਇੱਕ ਪਾਸੇ ਨੌਸ਼ਹਿਰੇ ਪੰਨੂਆਂ ਦੀ ਦੂਰੀ ਵੀ ਥੋੜੀ ਆ, ਕੋਈ 4 ਕਿਲੋਮੀਟਰ ਤੇ ਕੋਈ 2-3 ਕਿਲੋਮੀਟਰ ਦੀ ਸਾਰੀ ਦੂਰੀ ਆ ਸਰਹਾਲੀ ਤੋਂ। ਨਾਲ ਲੱਗਦੇ ਪਿੰਡ ਸਰਹਾਲੀ ਮੰਡ ਪਿੰਡ ਨੇੜੇ ਆ, ਇੱਧਰ ਜੱਲੇਵਾਲ ਪਿੰਡ ਬਿਲਕੁਲ ਦਰਗਾਹਪੁਰ, ਠੱਠੀਆਂ ਮਹੰਤਾਂ, ਇਹ ਥੋੜੀ ਥੋੜੀ ਦੂਰੀ ਤੇ ਪਿੰਡ ਆ। ਅੱਜ ਪਹੁੰਚਿਆ ਦੋਸਤੋ ਸਰਮੁੱਖ ਸਿੰਘ ਹੋਣਾਂ ਦੇ ਕੋਲ। ਟੋਟਲ 3 ਵਹਿੜਾਂ ਤੁਹਾਨੂੰ ਦਿਖਾਵਾਂਗੇ। ਇੱਕ ਸੂਈ ਸਵਾਈ ਆ, ਇੱਕ ਗੱਭਣ ਹਜੇ ਕੋਈ 20 ਕੁ ਦਿਨ ਦੀ ਕੱਚੀ ਵਹਿੜ ਤੁਹਾਨੂੰ ਦਿਖਾਵਾਂਗੇ। ਇੱਕ ਤਕਰੀਬਨ ਬਣੀ ਸੌਰੀ ਆ, ਕੋਈ ਤੋਕੜ ਮੰਨ ਲਿਆ ਸੀਗਾ ਜੀ, ਬਾਕੀ ਬਣੀ ਸੌਰੀ ਆ, ਮਹੀਨੇ ਦੀ ਆ, 25 ਦਿਨਾਂ ਦੀ ਆ। ਉਹ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜੂਗੀ। ਤਰੀਕ ਅੱਜ 23 ਅਗਸਤ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਮੁੱਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਮਹਾਰਾਜ ਠੀਕ ਠਾਕ ਜੀ?
ਬੜੀ ਕਿਰਪਾ ਬਾਬਾ ਜੀ।
ਸ਼ੁਕਰ ਹੈ ਮਾਲਕ ਦਾ। ਲੈ ਵੀ ਸਰਮੁੱਖ ਸਿਆਂ, ਮੁੱਲ ਭਾਅ ਪੜਤਾ ਬਿਲਕੁਲ ਜਾਇਜ਼, ਛੋਟਾ ਛੋਟਾ ਹੀ।
ਸੰਧੂ ਸਾਹਿਬ ਆਪਣਾ ਨਾਰਮਲ ਰੇਟ ਹੁੰਦੇ ਹਮੇਸ਼ਾ ਹੀ, ਅੱਜ ਵੀ ਨਾਰਮਲ ਹੀ ਆ, ਬਿਲਕੁਲ ਛੋਟੇ ਛੋਟੇ ਰੇਟ ਆ।
ਹਮੇਸ਼ਾ ਹੀ। ਹਾਂ ਹਾਂ, ਬਿਲਕੁਲ। ਤੇ ਪਿੱਛੇ ਵੀ ਆਪਾਂ ਦੋ ਤਿੰਨ ਵਹਿੜਾਂ ਪਾਈਆਂ ਸੀ ਹਨਾ?
ਬਾਕੀ ਚਲੋ ਪਾਈਆਂ ਮਹਾਰਾਜ ਦੀ ਕਿਰਪਾ ਨਾਲ ਆਪਣੇ ਸੇਲ ਹੋ ਗਈਆਂ ਜਿਹੜੇ ਵੀਡੀਓ ਹੁਣ ਤੋਂ ਸਾਰੇ ਉਸੇ ਵੇਲੇ।
ਹਾਂ ਠੀਕ ਹੈ ਜੀ।
ਹਾਂਜੀ,
ਤਾਂ ਵੀ ਪੂਰੀ ਤਸੱਲੀ ਨਾਲ ਦੋਸਤੋ ਤੁਹਾਨੂੰ ਇਹ ਵੀਡੀਓ ਦਿਖਾ ਦਿਆਂਗੇ। ਥੋੜਾ ਲਾਗੇ ਤੋਂ ਇੱਕ ਵਾਰੀ ਮੋਟੇ ਤੌਰ ਤੇ ਦਿਖਾ ਦਿੰਦੇ ਆ। ਆਹ ਵਹਿੜ ਤਾਂ ਆਪਣੇ ਕੋਲ 20 ਕੁ ਦਿਨਾਂ ਦੀ ਸੂਈ ਆ,
ਇਹ ਸੰਧੂ ਸਾਹਿਬ ਪਹਿਲਾ ਸੂਆ 20 ਦਾ ਸੂਏ, ਮਗਰ ਵੱਛਾ ਹੀ ਇਹਦੇ।
ਮਗਰ ਬੱਚਾ।
ਹਾਂਜੀ,
ਸੋ ਸ਼ੁਰੂਆਤ ਵੀ ਆਪਾਂ ਇਸੇ ਵਹਿੜ ਤੋਂ ਕਰ ਲਾਂਗੇ, ਠੀਕ ਹੈ ਜੀ। ਇੱਕ ਗੱਭਣ ਵਹਿੜ ਤੁਹਾਨੂੰ ਦਿਖਾ ਦਾਂਗੇ, 20 ਕੁ ਦਿਨ ਕੱਚੀ ਆ ਇਹ।
ਇਹ ਗੱਭਣੇ 20 ਦਿਨ ਕੱਚੀ ਹੈ ਜੀ। ਉਹਨੂੰ ਹੋ ਗਏ ਜੀ ਕੋਈ ਡੇਢ ਮਹੀਨਾ ਦਾ, ਕੋਈ 2 ਮਹੀਨੇ ਸੂਈ, ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ।
ਹੂੰ
ਉਹ ਐ ਤਾਂ 20 22 ਦਿਨਾਂ ਸੌਰੀ ਵੀ ਹੈ ਨਾਲ। ਹਾਂਜੀ, ਬਣੀ ਸੌਰੀ ਆ, ਪੂਰੀਆਂ ਹੀ ਕਰਮ ਵਾਲੀਆਂ
ਹੂੰ ਬਾਕੀ ਉਹਦਾ ਚਾਰੋਂ ਚੂਰੂ ਪੂਰੀਆਂ ਕਰਮ ਵਾਲੀਆਂ ਹਨਾ, ਬਿਲਕੁਲ ਖੁਰਲੀ ਚ ਮੂੰਹ ਨਹੀਂ ਕੱਢਣ ਡਈਆਂ। ਇਹ ਨਹੀਂ ਉਹਨਾਂ ਨੂੰ ਮਹਿਸੂਸ ਹੁੰਦਾ ਵੀ ਕੋਈ ਯਾਰ ਵੀਡੀਓ ਵੀ ਸਾਡੇ ਬਣਾਉਣ ਆਇਆ ਹੈ।
ਆ। ਇਹ ਥੋੜਾ ਨਾ ਉਹਨਾਂ ਕੋਲ ਪਰਵਾਹ ਨਾਲ ਆਪ ਤੇ
ਹਾਂ, ਲਓ ਵੀ ਸ਼ੁਰੂਆਤ ਕਰਦੇ ਹਾਂ ਦੋਸਤੋ। ਇੱਕ ਪਹਿਲੇ ਨੰਬਰ ਤੇ ਇਹ ਵਹਿੜ ਆਪਾਂ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ। 20 ਦਿਨ ਦਾ ਸਰਮੁੱਖ ਸਮਾਂ ਹੋ ਗਿਆ, ਮਗਰ ਆ ਬੱਚਾ ਆ ਗਿਆ।
ਮਗਰ ਵੱਛਾ ਹੀ ਇਹ।
ਸੂਬਿਆਂ ਦੇ ਵਿੱਚ ਕਿਵੇਂ ਆ?
ਸੂਏ ਪਹਿਲੇ ਸੂਏ ਜੀ।
ਪਹਿਲਾ ਸੂਆ ਹੈ, ਠੀਕ ਆ ਜੀ।
ਹਾਂਜੀ,
ਇਸ ਵਕਤ ਦੁੱਧ ਕਿੰਨਾ ਚਵਾ ਦਈਏ?
ਦੋ ਸੰਧੂ ਸਾਹਿਬ ਇਹਦੇ ਥੱਲੇ ਹੈਗਾ 7.5 8 ਵਜੇ, ਪਰ 7 ਦੀ ਗਰੰਟੀ ਆਪਣੀ, 7 ਲੀਟਰ ਮੰਨ ਕੇ ਭਾਵੇਂ ਭਰਾ ਸੌਦਾ ਕਰੇ ਜਿਹਨੇ ਕਰਨਾ।
ਠੀਕ ਹੈ ਜੀ। ਲਓ ਜੀ 7 ਲੀਟਰ।
ਹਾਂਜੀ, ਬਾਕੀ ਠੰਡੀ ਸੀਲ ਕਰਮ ਵਾਲੀ,
ਲਓ ਜੀ 7 ਲੀਟਰ ਮੰਨ ਕੇ ਸੌਦਾ ਕਰ ਲਿਆ ਜੀ। ਠੰਡੀ ਮਿੱਠੀ ਮੇਰਾ ਭਰਾ ਇਧਰੋਂ ਦਿਖਾਓ ਤਸੱਲੀ ਦੇ ਨਾਲ। ਆਹ ਵੇਖੋ ਜੀ, ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਬਾਕੀ ਮੁੱਠੀ ਮੁੱਠੀ ਥਣ ਆ।
ਬਾਕੀ ਕਰਮ ਵਾਲੀ ਜਿੱਦਾਂ ਮਰਜ਼ੀ ਮੰਗਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਏਦਾਂ ਚੋ ਇਹਨਾਂ ਨੂੰ।
1:30 ਵਜੇ ਦਾ ਸਮਾਂ, ਥੋੜਾ ਜਿਹਾ ਸ਼ਾਮ ਨੂੰ ਜਿਵੇਂ ਜਿਵੇਂ ਚੁਆਈ ਦਾ, ਹਾਂ ਜਿਵੇਂ ਜਿਵੇਂ ਚੁਆਈ ਦੇ ਟਾਈਮ ਤੇ ਜਾਊਗੀ ਕਰਮ ਵਾਲੀ ਲੇਵਾ ਭਰ ਕੇ ਤਿਆਰ ਕਰ ਲੂਗੀ।
ਐ ਠੰਡੀ ਸੀਲ ਸੰਧੂ ਸਾਹਿਬ ਦੁੱਧ 8 ਹੀ ਆ, 7.5 ਵਜੇ, ਪਰ 7 ਦੀ ਗਰੰਟੀ ਆਪਣੀ, 7 ਲੀਟਰ ਪੱਕਾ।
ਕਿੰਨਾ, 8 ਕਿ 9 ਕਿਲੋ? ਹਾਂ, 7 ਦੀ ਗਰੰਟੀ ਤਸੱਲੀ ਆ।
ਹਾਂ
ਗੱਲ ਉਹੀ ਆਪਾਂ ਕਰਦੇ ਆ ਸਰਮੁੱਖ, ਜਿਹੜਾ ਇੱਥੇ ਚਵਾ ਦੇਣਾ ਹਨਾ।
ਹਾਂਜੀ ਹਾਂਜੀ ਹਾਂਜੀ, ਵੀ ਭੈਣ ਭਰਾ ਜਿੰਨੇ ਭੈਣ ਭਰਾ ਸੌਦਾ ਕਰਾ 7 ਲੀਟਰ ਮੰਨ ਕੇ ਕਰੇ।
ਕਈ ਵਾਰ ਆਨਲਾਈਨ ਸੱਜਣ ਵੀ ਬਹੁਤੇ ਸੌਦਾ ਕਰਦੇ ਆ। ਲਓ ਵੀ 7 ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਕੱਦ ਵੱਡਾ ਬੈਠ ਦਾ, ਮੀਡੀਅਮ ਤੋਂ ਉੱਚੀ ਆ ਹਾਈਟ, ਲੰਬਾਈ ਨੂੰ ਵੀ ਬੈਠ ਦੀ ਚੰਗੀ ਆ। ਥਣ ਤੁਹਾਨੂੰ ਦਿਖਾ ਦਿੱਤਾ, ਮੁੱਠੀ ਮੁੱਠੀ ਵਾਲਾ ਥਣ ਆ। ਕਰੋ ਚੈੱਕ ਜੀ।
ਬਾਕੀ ਕਰਮਾਂ ਵਾਲੀ ਠੰਡੀ ਸੀਲ ਆ, ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਨਹੀਂ, ਭਾਵੇਂ ਇਦਾਂ ਹੀ ਬਹਿ ਜਾਓ।
ਹਾਂ, ਆਹ ਦੇਖੋ ਜੀ, ਮਾਰ ਦੋ ਮਾਰ ਦੋ।
ਮਾਰ ਕੇ ਧਾਰਾਂ ਪੂਛ ਤੱਕ
ਲਓ ਜੀ, ਸੋ ਇੱਕ ਵਾਰੀ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ, ਵਿੱਚੇ ਵੀਡੀਓ ਤੁਹਾਨੂੰ ਦਿਖਾ ਰਹੇ ਆ। ਕੋਈ ਵੰਗਾ, ਕੋਈ ਰੱਸੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਠੀਕ ਆ। ਮੁੱਠੀ ਮੁੱਠੀ ਥਣ ਆ। ਬਾਕੀ ਆ ਪਿਛਲੇ ਥਣਾਂ ਦੀ ਚੋਣ ਤੁਸੀਂ ਵੇਖ ਸਕਦੇ ਜੇ, ਅਗਲੇ ਥਣਾਂ ਦੀ ਚੋਣ ਚੈੱਕ ਕਰ ਲਓ। ਇਹ ਅਗਲੇ ਥਣ ਬਿਲਕੁਲ ਬਹਿਣੀ ਵਾਲਾ, ਇਹ ਬਹਿਣੀ ਵਾਲਾ ਮਗਰਲਾ ਥਣ ਆ, ਠੀਕ ਆ। ਸੋ ਨਾਰਮਲ ਘਰਾਂ ਦੇ ਵਿੱਚ ਚਲੋ ਲੇਡੀਜ਼ ਚਵਾਈ ਕਰਦੀਆਂ ਨੇ ਜਾਂ ਬੱਚਾ ਬਜ਼ੁਰਗ ਕੋਈ ਵੀ ਬੈਠ ਕੇ ਆਰਾਮ ਨਾਲ ਚਵਾਈ ਕਰ ਸਕਦਾ। ਠੰਡੀ ਸੀਲ ਨਿੱਘੇ ਸੁਭਾਅ ਦੀ ਆ। ਕਰੋ ਚੈੱਕ, ਠੀਕ ਆ ਜੀ। ਕੋਈ 7.5 ਨਹੀਂ, ਕੋਈ 8 ਨਹੀਂ, 7 ਕਿਲੋ ਸਰਮਖਾਂ ਦਾ ਵੀ ਚਲੋ ਆਪਾਂ ਦੱਸ ਕੇ ਦੁੱਧ ਦੇਣਾ ਕਿਸੇ ਭਰਾ ਨੂੰ। ਰੇਟ ਵੀ ਉਹੋ ਜਿਹਾ ਹੀ ਹੈ, ਬਾਕੀ ਮੁੱਲ ਦੋਸਤੋ ਪਸ਼ੂ ਦੇ ਬਿਲਕੁਲ ਅਕੋਰਡਿੰਗ ਕੀਤਾ ਜਾਂਦਾ, ਚਾਹੇ ਉਹਨਾਂ ਦੇ ਦੁੱਧ ਨੂੰ ਬਿਲਕੁਲ ਮੁੱਖ ਰੱਖ ਕੇ ਕੀਤਾ ਜਾਂਦਾ। ਮਗਰ ਵੱਛਾ, 20 ਦਿਨਾਂ ਦੀ ਸੂਈ ਆ, ਬਿਲਕੁਲ ਨਿੱਕਾ ਜਿਹਾ ਭਰਤਾ ਹੋਊਗਾ, ਛੋਟੀ ਬਿਲਕੁਲ ਡਿਮਾਂਡ ਹੋਊਗੀ ਜਿੱਥੇ ਕਿ ਕਿਸੇ ਭਰਾ ਨੂੰ ਦੇ ਦੇਣੀ ਆ। ਤੇ ਇਹ ਸਰਮੁਖ ਵੀਰੇ ਮੁੱਲ ਕੀ ਡਿਮਾਂਡ ਕਰਦੇ ਜੀ?
30,000 ਦੀ ਦੇ ਦਾਂਗੇ ਜੀ।
ਪੂਰੇ 30 ਦੀ?
ਆ ਦੋ ਹੀ ਛੱਡਤਾ ਉੱਤੇ ਵਾਲਾ ਆਪਾਂ।
ਦੋ ਹੀ। ਲਓ ਵੀ ਪੂਰੇ 30,000 ਦੀ ਆ। ਜੋ ਦੋਸਤੋ ਗੁੰਜਾਇਸ਼ ਆ, ਮਾਲਕ ਨੇ ਵੀ 2 ਰੁਪਈਏ ਲੈਣੇ ਆ, ਨਫਾ ਲੈਣਾ, ਠੀਕ ਆ ਜੀ, ਵਪਾਰ ਲੈਣ ਦਾ ਕੰਮ ਆ। ਥਣ ਮੇਰਾ ਭਰਾ ਜਿਹੜੇ ਪਾਸੇ ਮਰਜ਼ੀ ਚੈੱਕ ਕਰੀ ਚਲੋ। ਆਹ ਦੇਖੋ ਜੀ, ਅੱਗੋਂ ਪਿੱਛੋਂ ਬੈਕ ਸਾਈਡ ਤੋਂ ਸੱਜੇ ਖੱਬਿਓਂ ਜਿਹੜੇ ਬੰਨੇ ਮਰਜ਼ੀ ਝਾਤ ਮਾਰੋ,
ਬਾਕੀ ਠੰਡੀ ਸੀਲ ਕਰਮਾਂ ਵਾਲੀ ਜਿੱਦਾਂ ਮਰਜੀ, ਇਹੋ ਜਿਹੀ ਨਹੀਂ ਵੀ
ਕੋਈ ਛਡਾਕਲ ਜੀ ਨੀ ਗੀ।
ਨਾ ਨਾ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਆਪਦੀ ਮਰਜ਼ੀ ਹੈ। ਥਣ ਵੇਖੋ, ਆਹ ਇੱਕ ਧਾਰਾ ਮਾਰਿਆ ਪਸਮਾਈ ਕਈ ਕਈ ਲੰਮੇ ਕਰੇ ਥਣ, ਥਣ ਮੁੱਠੀ ਤੋਂ ਬਾਹਰ ਕਰਦੀ ਹੈ।
ਆਹ ਬਿਲਕੁਲ ਬਿਲਕੁਲ, ਨਹੀਂ ਥਣ ਬੜਾ ਸਵਾਦੀ ਆ, ਮੁੱਠੀ ਵਾਲਾ।
ਹਾਂਜੀ ਹਾਂਜੀ।
ਲਓ ਵੀ 30,000 ਦੀ ਇਹ ਰੇਟ ਮਿਲ ਜੂਗੀ।
ਬਾਕੀ ਇਹਦੇ ਕੋਈ 2-4 ਸੂਏ ਜਿੱਦਾਂ ਭੈਣ ਭਰਾ ਮਰਜ਼ੀ ਆਪਦੇ ਪੀ ਕੇ ਜਿੱਦਾਂ ਮਰਜ਼ੀ ਤਸੱਲੀਆਂ ਵੇਚਣ ਮੁੜ ਕੇ, ਨਵੀਂ ਵਹਿ ਰਿਆ।
ਬਸ ਜੀ ਬਸ। ਅੱਗੇ ਸਰਮੁੱਖ ਆ ਆਪਣੇ ਕੋਲ ਕੱਚੀ ਆ ਕੋਈ 15 18 17 ਦਿਨ 20 ਦਿਨ,
ਇਹ ਸੰਸਾ 20 ਦਾ ਲੈਂਦੀ ਹੈ ਜੇ, 20 ਕਦਾਂ ਕੱਚੀ ਕੋ 18 ਲੈ ਜੇ, 20 ਲੈ ਜੇ ਇੱਥੇ ਆ।
20 ਕੁ ਦਿਨ, ਠੀਕ ਆ ਜੀ,
ਬਾਕੀ ਠੰਡੀ ਸੀ ਕਰਮਾਂ ਵਾਲੀ, ਹੁਣ ਤੇ ਪੱਠਿਆਂ ਪੁੱਠਿਆਂ ਲੱਗੀਆਂ ਵਾ।
ਬਿਲਕੁਲ।
ਬਾਕੀ ਠੰਡੀ ਹੈ, ਕੋਈ ਉਹੀ ਛੜਾਕਲ ਨਹੀਂ ਹੈਗੀ ਇਹ ਵੀ,
ਲਓ ਜੀ ਕਰੋ ਚੈੱਕ,
ਜਿੱਦਾਂ ਮਰਜ਼ੀ 20 ਦਿਨਾਂ ਦਾ ਕਰਮਾਂ ਨੇ ਇੱਥੇ
ਕ੍ਰਾਸ ਬਰੀਡ ਆ, ਠੀਕ ਆ ਜੀ। ਕੋਈ ਸਾਹੀਵਾਲ ਦੇ ਵਿੱਚ ਕ੍ਰਾਸ ਵੈੜ ਮੰਨ ਕੇ ਸੌਦਾ ਕਰਦੇ। ਦੂਜਾ ਹੀ ਸੂਆ, ਦੂਜਾ ਹੀ ਸੂਆ।
ਸੂਆ ਦੂਜਾ ਹੀ ਹੈ ਜੇ, ਅਜੇ ਕੰਨੀਆਂ ਨਹੀਂ ਬਰੋਬਰ ਕੀਤੀਆਂ ਨੇ।
ਲਓ ਜੀ, ਕੰਨੀਆਂ ਹਜੇ ਬਰਾਬਰ ਨਹੀਂ ਕੀਤੀਆਂ, ਠੀਕ ਆ ਜੀ। ਚੱਕੀਆਂ ਹੋਣਗੀਆਂ ਜ਼ਰੂਰ ਪਰ ਬਰਾਬਰ ਨਹੀਂ ਕੀਤੀਆਂ, ਠੀਕ ਆ।
ਥਣ ਥੁਣ ਚੰਗਾ ਲੰਮਾ ਹੁੰਦਾ ਮੁੱਠੀ ਵਾਲਾ,
ਥਣ ਤੁਹਾਡੇ ਸਾਹਮਣੇ ਹਾਥੀ ਮੁੱਠੀ ਵਾਲਾ ਥਣ ਆ, ਵਿਰਲ ਵੰਡ ਚੰਗੀ ਆ। ਬਾਕੀ ਹਾਈਟ ਮੀਡੀਅਮ ਦੇ ਵਿੱਚ, ਸਿੰਗ ਬੇਸ਼ੱਕ ਕੋਈ 2 2 3 3 4 4 ਇੰਚ ਸਿੰਗ ਹੈਗੇ, ਠੀਕ ਆ ਜੀ।
ਮੁੱਠੀ ਮੁੱਠੀ ਹੈਗਾ ਜੀ, ਇੱਕ ਇੱਕ ਮੁੱਠੀ ਸਿੰਗ ਹੈ ਜੀ।
ਮੁੱਠੀ ਮੁੱਠੀ ਸਿੰਗ ਹੈਗਾ, ਪਰ ਆਂਦੀ ਕੁਛ ਨਹੀਂ ਗੀ, ਠੀਕ ਆ ਜੀ। ਉਦਾਂ ਪੂਰੀ ਸੀਲ ਸਲਾਗਾ। ਚਲੋ ਰੇਟ ਜਾਇਜ਼ ਬਿਲਕੁਲ ਰਹੂਗਾ, ਠੀਕ ਆ ਜੀ। ਕਿਸੇ ਭਰਾ ਨੇ ਚਲੋ 15 18 17 ਦਿਨ ਸਾਂਭਣੀ ਆ, ਖੇਚਲ ਕਰਨੀ ਆ, ਤੇ ਉਹਦੇ ਬਿਲਕੁਲ ਖੇਚਲ ਜਿਹੜੀ ਆ ਉਹ ਛੱਡੀ ਛੁੱਡੀ ਜਾਊਗੀ। ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਹਾਈਟ ਮੀਡੀਅਮ ਆ, ਪਲੀ ਪਲੋਸੀ ਪੂਰੀ ਆ, ਹਾਈਟ ਦੇ ਅਕੋਰਡਿੰਗ ਤੁਸੀਂ ਮਾਰੋ ਝਾਤ, ਪਲੀ ਸੰਭੀ ਪੂਰੀ ਆ, ਠੀਕ ਆ। ਆਹ ਦੇਖੋ, ਲਓ ਜੀ, ਬਾਕੀ ਲੱਥੀ ਲੁੱਥੀ ਆ ਕਾਫੀ ਹੈ ਨਾ?
ਲਾਏ ਬਣਾਏ ਪਈ ਸੰਧੂ ਸਾਹਿਬ।
ਹਾਂ, ਲੱਥੀ ਲੁੱਥੀ ਕਾਫੀ ਆ। 15 18 20 ਦਿਨਾਂ ਚ ਕਰ ਜੂ ਤਿਆਰੀ।
ਹੋ ਸਕਦਾ ਦਿਨ, ਹਾਂਜੀ ਹਾਂਜੀ, ਹੋ ਸਕਦਾ 15 ਰਹੇ, ਆਪਾਂ 2-4 ਦਿਨ ਵੱਧ ਦੱਸਣ ਤਾਂ ਕੋਈ ਨਹੀਂ, ਭੈਣ ਭਰਾ ਇਹ ਨਾ ਆਖਣ ਕੇਵਲ ਡੰਗਰ ਵੱਧ ਘੱਟ ਵੀ ਦਿਨ ਲੈ ਜਾਂਦਾ ਜੀ।
ਹਾਂ, ਲੈ ਜਾਂਦਾ ਲੈ ਜਾਂਦਾ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਆਪਾਂ ਕਿਹੜਾ ਵੀ ਗਿਣਤੀ ਲਿਖੇ ਹੁੰਦੇ ਆ, ਆਪਣਾ ਵਪਾਰ ਦਾ ਕੰਮ ਵੀ ਡੰਗਰ ਇਦਾਂ ਆਉਂਦੇ ਇਦਾਂ ਚੱਲ ਜਾਂਦੇ ਜੀ।
ਬਸ ਜੀ। ਲਓ ਦੋਸਤੋ, ਕਈ ਵਾਰ ਗਿਣਤੀ ਦੇ ਚਲੋ ਮਗਰਲੇ ਘਰ ਵਾਲੇ ਵੀ ਲਿਖੇ ਹੁੰਦੇ ਕਿ ਇੱਕ ਅੰਦਾਜ਼ਾ ਹੋ ਜਾਂਦਾ ਵੀ ਚਲੋ ਪਸ਼ੂ ਲੱਥਿਆ, ਲਾਏ ਬਣਾਏ ਪਿਆ ਤੇ ਕੋਈ 18 ਲੈ ਜੂ, 20 ਕੁ ਦਿਨ ਆਈਡੀਆ ਹੋ ਸਕਦਾ ਵੀ ਪਹਿਲਾਂ ਵੀ ਆ ਜੇ, 15 ਦਿਨਾਂ ਦੇ ਵਿੱਚ ਹੀ ਆ ਜੇ, ਉਹ ਮੌਕੇ ਤੇ ਤੁਸੀਂ ਵੇਖ ਲਿਆ ਜੇ, ਠੀਕ ਆ।
ਹਾਂਜੀ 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 ਹਾਂਜੀ,
ਬਾਕੀ ਵਜਨ ਲੋਡ ਪੂਰਾ, ਹਾਈਟ ਮੀਡੀਅਮ ਮੰਨ ਕੇ ਕੋਈ ਵੀ ਸੱਜਣ ਸੌਦਾ ਕਰੇ। ਕੀ ਡਿਮਾਂਡ ਰਹੂਗੀ ਦੀ ਸਰਮੁਖ?
ਪੂਰੇ 28,000 ਹੀ ਦੇ ਦਿਆਂਗੇ ਜੀ, ਪੂਰੇ 28,000 ਹੀ ਦੇ ਦਿਆਂਗੇ ਜੀ।
ਪੂਰੇ 28,000 ਦੀ।
ਛੋਟਾ ਕਰ ਦਿਆਂਗੇ, ਮੇਲਾ ਲੁੱਟਣ ਵਾਲਾ ਹੀ ਆ।
ਮੇਲਾ ਲੁੱਟੋ ਹਨਾ। ਲਓ ਵੀ 28,000 ਦੀ ਇਹ ਆਪਣੇ ਭਰਾਵਾਂ ਨੂੰ ਅੱਜ ਮਿਲ ਜੂਗੀ, ਯੈਸ ਨੋ। ਬਾਕੀ ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ, ਮੁੱਠੀ ਥਾਣ ਆ। ਬਾਕੀ ਜਿਵੇਂ ਜਿਵੇਂ ਲੇਵਾ ਭਰੂਗੀ ਗਰਮ ਵਾਲੀ, ਠੀਕ ਆ ਜੀ, ਵਿਰਲਵੰਡ ਹੋਰ ਵੀ ਸਾਹਮਣੇ ਨਿਕਲ ਕੇ ਆ ਜੂਗੀ।
ਹਾਂਜੀ, ਕਰਮਾਈ ਠੰਡੀ ਸੀਲ ਆ ਵੇਖੋ, ਉਹੋ ਜਿਹੀ ਨਹੀਂ ਛੜਾਕਲ ਨਹੀਂ ਹੈਗੀ।
ਗੈਪ ਗੂਬ ਤੁਹਾਡੇ ਸਾਹਮਣੇ ਥੋੜਾ ਜਿਹਾ, ਜਦੋਂ ਪਸ਼ੂ ਲੇਵਾ ਭਰਦੇ ਬੋਲੇ ਨਾਲ ਦੁੱਧ ਨਾਲ ਥੋੜਾ ਸਪੇਸ ਗੈਪ ਹੋਰ ਬਣਾ ਲਊਗੀ। ਬਾਕੀ ਲਾਲ ਰੰਗ ਦੇ ਵਿੱਚ ਆਂਦੀ ਕੁਛ ਨਹੀਂ ਕਿ ਚਾਰੋ ਚੂਰੂ ਪੂਰੀ ਆ, ਠੀਕ ਆ। ਅੱਗੇ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਸੂਈ ਨੂੰ ਬੇਸ਼ੱਕ 1.5 ਮਹੀਨਾ ਮੰਨ ਲਿਓ, 2 ਮੰਨ ਲਿਓ, 2.5 ਮੰਨ ਲਿਓ, ਠੀਕ ਆ ਜੀ। ਆਪਦੀ ਸਮਝ ਕਿਸੇ ਭਰਾ ਨੇ ਵੇਖਣੀ ਹੁੰਦੀ ਹੈ, ਬਗੈਰ ਬੱਚਿਓਂ ਆ। ਤੇ ਇਹ ਸਰਮਖੇ ਦਾ ਵੇਰਵਾ ਕੀ ਹੈ, ਦੁੱਧ ਕਿੰਨਾ ਦੇ ਥੱਲੇ?
ਇਹ ਸੰਧੂ ਸਾਹਿਬ ਦੁੱਧ ਇਸ ਲਈ ਹੈਗਾ 5.5, ਜਿਹੜੇ ਭੈਣ ਭਰਾ ਸੌਦਾ ਕਰਨਾ ਆਪਣੇ 5 ਲੀਟਰ ਮੰਨ ਕੇ ਕਰੇ ਜੀ।
ਠੀਕ ਆ ਜੀ।
ਹਾਂਜੀ, ਇਹਨੂੰ ਉਹਨਾਂ ਭੈਣ ਭਰਾ ਦੱਸਿਆ ਆਪਾਂ ਨੂੰ, ਭੈਣਾਂ ਵੀਰ ਉਹਨਾਂ ਦੇ ਬਾਈਆਂ ਤਰ੍ਹਾਂ ਦੀ ਬਣੀ ਹੋਈ ਹੈ ਜੀ। ਹਾਂ, ਨਵੇਂ ਦੁੱਧ ਹੋਈ ਹੈ ਜੀ।
ਅੱਗੇ ਨਵੇਂ ਦੁੱਧ ਰਲੀ ਬਣੀ ਵੀ ਆ, ਠੀਕ ਆ ਜੀ।
ਹਾਂਜੀ, ਬਾਕੀ ਅੱਗੇ ਭੈਣ ਭਰਾ ਕਿਸਮਤ ਦਾ ਨਿਕਲ ਆਵੇ, ਚਲੋ ਲਾਟਰੀ ਹੈ ਜੀ।
ਆ 7 ਕਿਲੋ 8 ਪੱਕਾ 5 ਆ।
5 ਲੀਟਰ ਜਿਹੜਾ ਪੱਕਾ ਚਵਾ ਦੇਣਾ ਆਪਾਂ 5। ਹਾਂਜੀ ਹਾਂਜੀ,
ਲਓ ਜੀ, ਜਿਹੜਾ ਦੁੱਧ ਹੈਗਾ ਇਹਦੇ ਥੱਲੇ 5 ਲੀਟਰ ਆ। ਅੱਗੇ 20 22 25 ਦਿਨਾਂ ਦੀ ਬਣੀ ਸੌਰੀ ਆ।
ਨਾਰਮਲ ਜਿਹਾ ਆਪਾਂ ਭਾੜਾ ਪਾਉਣਾ, ਵੰਡ ਪਾਉਣਾ ਪਾ ਲਓ, ਨਹੀਂ ਪਾਉਣਾ ਏਦਾਂ ਆਟਾ ਉਟਾ ਮਾਸਾ ਮਾਰ ਲਓ ਮੁੱਠ, ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਏਦਾਂ ਬਹਿ ਜਾਓ ਭਾਵੇਂ।
ਹਾਂ, ਵੀ ਕੋਈ ਮਾੜਾ ਮੋੜ ਪੈਰ ਲੱਤ ਪੁੱਟਦੀ ਨਹੀਂ ਮਾਸਾ ਬਈ ਹਨਾ।
ਹਾਂਜੀ, ਨਹੀਂ ਪੁੱਟਦੀ ਕਰਮ ਵਾਲੀ, ਨਹੀਂ ਪੁੱਟਦੀ, ਇਹੋ ਜਿਹੀ ਨਹੀਂ ਕੋਈ
ਲਓ ਵੀ ਠੀਕ ਆ ਜੀ। ਇਹ ਦੋਸਤੋ ਨਾਰਮਲ ਕਿਸੇ ਭਰਾ ਨੇ ਚਲੋ ਜਾਇਜ਼ ਰੇਟ ਦੇ ਵਿੱਚ ਮਿਲਣੀ ਆ, ਬਿਲਕੁਲ ਜਾਇਜ਼। ਕਈ ਵਾਰ ਹੁੰਦਾ ਵੀ ਆਪਣੇ ਭਰਾ, ਠੀਕ ਆ ਜੀ, ਥੋੜੇ ਪੈਸੇ ਖਰਚ ਕਰਨਾ ਚਾਹੁੰਦੇ ਆ।
ਤੋਹਫਾ ਹੀ ਹੈ ਜੀ ਇਹਦੇ ਹਿਸਾਬ ਨਾਲ। ਹਾਂਜੀ ਹਾਂਜੀ,
ਇਹ ਸਿਰਫ ਜਿਹੜੇ ਭਰਾ ਨੇ ਚਾਹ ਪਾਣੀ ਦੇ ਡੰਗ ਸਾਰਨਾ ਜਾਂ ਕੋਈ ਛੋਟੀ ਫੈਮਿਲੀ ਆ, ਚਾਹੁੰਦੇ ਆ ਵੀ ਤਕਰੀਬਨ ਚਲੋ ਕਿਸੇ ਦੇ ਪਸ਼ੂ 2-4 ਮਹੀਨੇ ਅਜੇ ਸੂਣ ਦੇ ਵਿੱਚ ਸਮਾਂ ਬਾਕੀ ਹੁੰਦਾ, ਮੱਝਾਂ ਚੰਗੀਆਂ ਹਰੇਕ ਭਰਾ ਨੇ ਰੱਖੀਆਂ, ਕਿ ਪਸ਼ੂ ਬਗੋਚਾ ਆ ਜਾਂਦਾ ਵੀ ਮਹੀਨਾ 1.5 ਮਹੀਨਾ ਦੁੱਧ ਮੁੱਲ ਲੈਣਾ ਪੈਣਾ। ਬਾਕੀ ਵਹਿਰ ਵਿੱਚੋਂ ਡੰਗ ਤੁਹਾਡਾ ਟਪਾ ਦਊਗੀ, ਜਾਇਜ਼ ਭਾਅ ਪੜਤਾ। ਜੇਕਰ ਕਰਮਾਂ ਵਾਲੀ ਰਹਿ ਗਈ ਤੇ ਫਿਰ ਅੱਗੇ ਦੂਣ ਨਹੀਂ ਕਿ ਤੀਨ ਪਾ ਜਾਊਗੀ ਜਿੰਨੇ ਦੀ ਅੱਜ ਤੁਸੀਂ ਲੈ ਕੇ ਜਾਣੀ ਹੈ। ਇੱਧਰ ਦੇਖੋ, ਥਣ ਗੁੱਲ ਦੀ ਕਾਇਮ ਆ ਪੂਰੀ।
ਭੂਰ ਛੱਟੇ ਆਪਣੀ ਗਰੰਟੀ ਹੈ।
ਲੈ ਵੀ ਸਰਮਕ ਸਿਆ, ਮਾੜਾ ਕਰਾ ਦੇ ਤਸੱਲੀ।
ਆਹ ਵੇਖੋ ਜੀ, ਅਗਲੇ ਦੋਵੇਂ ਭੂਰ ਛੱਟੇ ਆਪਣੀ ਗਰੰਟੀ ਹੈ।
ਲਓ ਜੀ, ਕਰੋ ਚੈੱਕ, ਠੀਕ ਆ। ਤੇ ਥੋੜਾ ਜਿਹਾ ਦੋਸਤੋ ਅੱਗੇ ਬਿਲਕੁਲ ਚਾਟ ਵੰਡਾ, ਠੀਕ ਆ ਜੀ, ਥੋੜਾ ਜਿਹਾ ਅੱਗੇ ਕੋਈ ਨਾ ਕੋਈ ਦਾਣਾ ਪੱਕਾ ਪਾ ਕੇ ਇਸੇ ਤਰ੍ਹਾਂ ਬੈਠ ਕੇ ਤੁਸੀਂ ਚੋ ਲੈਣੀ ਆ। ਕਿਸੇ ਵੀਰ ਨੇ ਪਾਉਣਾ ਵੰਗਾ ਪਾ ਲਵੇ, ਠੀਕ ਆ ਜੀ। ਵੈਸੇ ਇਹ ਨਹੀਂ ਵੀ ਕੋਈ ਲੱਤਾਂ ਛੜਾ ਮਾਰਦੀ ਰਹਿਣਾ ਨੇ ਕਰਮਾਂ ਵਾਲੀ ਨੇ। ਵੰਗਾ ਰੱਸੀ ਪਾਉਣਾ ਕਿਸੇ ਭਰਾ ਨੇ, ਚਲੋ ਪਾ ਲਿਓ, ਗੋਕਾ ਕੋਈ ਬਹੁਤੀ ਲੋੜ ਨਹੀਂ ਗੀ, ਵੈਸੇ ਪਾ ਲਿਓ, ਠੀਕ ਆ ਜੀ। ਬਾਕੀ ਇਸੇ ਤਰ੍ਹਾਂ ਹੀ ਤੁਸੀਂ ਅੱਗੇ ਵੰਡ ਪਾਉਣਾ, ਚੋਕਰ ਪਾ ਲਿਓ ਤੇ ਚਵਾਈ ਕਰ ਲਿਓ, ਠੀਕ ਹੈ ਜੀ। 5 ਕਿਲੋ ਧਾਰਾਂ ਅੱਗੇ 20 25 ਕੁ ਦਿਨਾਂ ਦੀ ਬਣੀ ਸੌਰੀ ਆ। ਸਰਮੁਖ, ਕੀ ਰੇਟ ਕੀ ਮੁੱਲ ਰਹੂਗਾ ਇਹਦਾ? ਹਾਂ ਨਾ ਲਾਈ ਵਾਕਿਆ।
ਇਹ ਤਾਂ 15 ਦੇ ਨਹੀਂ ਆਪਾਂ ਤੁਹਾਨੂੰ ਇਹ ਮੋੜਨਾ
ਬਾਕੀ ਜਿਹੜੇ ਭਰਾ ਨੇ ਵੱਛੀਆਂ ਸਾਂਭਣੀਆਂ ਦੋਸਤੋ, ਚਲੋ ਇਹਨੇ 5 6 5 6 ਕਿਲੋ ਨਾਲ ਦੀ ਨਾਲ ਦਾਣਾ ਫੱਕਾ ਪਾਈ ਚੱਲਿਆ ਜੀ, ਦੁੱਧ ਨੇ ਇਹਨਾਂ ਦਿੱਤੀ ਜਾਣਾ, ਚਾਹ ਪਾਣੀ ਦਾ ਡੰਗ ਸਾਰੀ ਜਾਣਾ।
ਦਿੱਤੀ ਜਾਣਾ, ਦਿੱਤੀ ਜਾਣਾ ਹੈ। ਬਾਕੀ ਕੁੰਜ ਨਿਕਲ ਆਈ ਕਰਮਾਂ ਦੀ ਲਾਟਰੀ ਅੱਗੇ ਦੇ, ਬਾਕੀ ਕਿਸਮਤ ਆਪੋ ਆਪਣੇ ਭੈਣ ਭਰਾਵਾਂ ਦੀ।
ਆਹ
ਚਲੋ ਹਾਂਜੀ, ਚਲੋ ਜੀ 15,000 ਦੀ ਦੇ ਦਿਆਂਗੇ ਜੀ ਇਹ।
ਹਾਂ ਬਿਲਕੁਲ ਬਿਲਕੁਲ। ਲਓ ਵੀ ਨਿਕਲ ਆਈ ਤੇ ਲਾਟਰੀ ਆ, 15000 ਦੀ ਅਵਾਰਡ ਤੁਹਾਨੂੰ ਮਿਲ ਜੂਗੀ।
ਹਾਂ,
5 ਕਿਲੋ ਦੁੱਧ ਅੱਗੇ ਬਣੀ ਸੌਰੀ ਆ, 20 ਤੋਂ ਪਲੱਸ ਦਿਨ ਹੋ ਗਿਆ ਇਹਨੂੰ ਅੱਜ ਬਣੀ ਸੌਰੀ ਨੂੰ। ਬਾਕੀ ਸੋਹਣੇ ਆ, ਰੰਗ ਰੁੰਗ ਚੰਗੇ ਆ, ਇਹ ਨਹੀਂ ਵੀ ਪਿੰਡੇ ਪੁੰਡੇ ਦੀ ਕਰਮਾਂ ਲਈ, ਠੀਕ ਆ ਜੀ, ਕੋਈ ਲਿੱਸੀ ਫਿੱਕੀ ਆ ਜਾਂ ਉਤੋਂ ਪਿੰਡ ਦੀ ਸ਼ਾਈਨਿੰਗ ਨਹੀਂ ਤਾਂ ਚਮਕ ਦਮਕ ਨਹੀਂ ਹੈਗੀ ਜੀ, ਉਤੋਂ ਪਿੰਡ ਦੀ ਵੀ ਪੂਰੀ ਚਮਕ ਦਮਕ ਆ, ਚੰਗੀ ਆ। ਇਹ ਅੱਜ ਤੁਹਾਨੂੰ ਵਹਿੜਾਂ ਦੋਸਤੋ ਤਿੰਨ ਵਿਖਾਉਣੀਆਂ ਸੀ, ਆ ਗੱਭਣ ਵਿਖਾਤੀ ਆ, ਕੋਈ 20 ਕੁ ਦਿਨਾਂ ਦੀ ਕੱਚੀ ਆ, ਆ ਜਿਹੜੀ ਸੂਈ ਸਵਾਈ ਆ ਬੜੇ ਜਾਇਜ਼ ਰੇਟ ਦੇ ਵਿੱਚ ਆ। ਸੋ ਜਿਹੜੇ ਮੇਰੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਹਮੇਸ਼ਾ ਹੀ ਆਪਾਂ ਨੋਟ ਕਰਾ ਦਈਦਾ, ਠੀਕ ਆ ਜੀ, ਇਸ ਕਿੱਲੇ ਤੇ ਪਸ਼ੂ ਛੋਟੇ ਜਾਇਜ਼ ਰੇਟਾਂ ਤੇ ਕੋਈ 20 22 25 ਹਜ਼ਾਰ ਤੋਂ ਸਟਾਰਟ ਹੋ ਕੇ 30 35 38 ਹਜ਼ਾਰ ਤੱਕ ਜਿਹੜਾ ਦੋਸਤੋ ਮਾਲ ਆਉਂਦਾ ਰਹਿੰਦਾ, ਰੂਟੀਨ ਦੇ ਵਿੱਚ ਹੀ ਆਉਂਦਾ। ਦੂਜੇ ਤੀਜੇ ਚੌਥੇ ਦਿਨ ਜਿਹੜੀ ਆਪਾਂ ਅਪਡੇਟ ਤੁਹਾਨੂੰ ਪਾ ਦਈਦੀ ਆ ਇਸ ਘਰ ਤੋਂ।
ਬਾਕੀ ਆਪਾਂ ਭੈਣ ਭਰਾਵਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਜਿਹੜਾ ਸੂਇਆ ਸੂਆ ਡੰਗਰ ਆ, ਆਪਣੇ ਘਰੇ 2 ਡੰਗ 4 ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਤੇ ਗੱਭਣ ਡੰਗਰ ਆਪਦਾ ਟਿੱਪ ਕੇ ਤਸੱਲੀ ਕਰਕੇ, ਬਾਕੀ ਭਾਰ ਪਿੱਛੇ ਦੀ ਆਪਣੀ ਗਰੰਟੀ ਹੈ ਜੀ ਇਹਦੀ।
ਹਾਂ ਹਾਂ ਬਿਲਕੁਲ। ਬਾਅਦ ਵਿੱਚ ਜੋ ਸਮੱਸਿਆ ਕਿਸੇ ਤੋਂ ਉਂਗਲ ਚੱਕਣੀ ਹੈ ਵੀ ਪਹਿਲਾਂ ਵੀ ਤਸੱਲੀਆਂ ਕਰਕੇ ਲੈ ਕੇ ਜਾਓ, ਹਨਾ।
ਹਾਂਜੀ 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 ਹਾਂਜੀ, ਆਪਾਂ ਭਾਰ ਪਿੱਛੇ ਦੀ ਗਰੰਟੀ ਜਿਹੜੀ 2-4 ਦਿਨ ਦੀ ਆਪਣੀ ਗਰੰਟੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਗੱਭਣ ਪਸ਼ੂ ਦੀ ਕੋਈ 2-4 ਦਿਨ ਦੀ ਵੀਰਾਂ ਦਾ ਵੀ ਗਰੰਟੀ ਤਸੱਲੀ ਰਹੂਗੀ।
ਹਾਂ, ਬਾਅਦ ਚ ਅਗਲਾ ਭੈਣ ਭਰਾ ਧੁੱਪੇ ਬੰਨ ਕੇ ਆਖੇ ਵੀ ਬੱਝਾ ਹੋਏ ਆਖੇ ਪਏ ਪਿੱਛਾ ਮਾਰਦੀ, ਉਹ ਨਹੀਂ ਜੀ, ਆਪਣੀ 2 ਤੋਂ 4 ਦਿਨ ਵੱਧ ਤੋਂ ਵੱਧ ਤੇ ਗਰੰਟੀ ਹੈ ਜੀ ਆਪਣੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਠੀਕ ਹੈ ਸਰਮੁਖ। ਲੈ ਵੀ ਨੰਬਰ 1 ਸਰਮੁਖ ਬੋਲ ਆਪਦੇ।
ਨੰਬਰ ਆਪਣਾ ਹੈਗਾ 97792 2468, ਪਿੰਡ ਆਪਣਾ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਪੈਂਦਾ ਜੀ।
ਹਾਂ
ਇੱਧਰ ਹਰੀਕੇ ਪੱਤਨ ਆਪਣਾ 15 ਕਿਲੋਮੀਟਰ ਹੈ ਜੀ, ਤਰਨਤਾਰਨ ਵੀ ਆਪਣਾ 15 ਕਿਲੋਮੀਟਰ ਹੈ ਜੀ। ਨੇੜੇ ਆਪਣਾ ਪਿੰਡ ਸਰਾਲੀ ਮੰਡ, ਜੱਲੇਵਾਲ, ਬੁਰਜ, ਨੱਥੂਕੇ, ਇਹ ਆਪਣੇ ਨੇੜੇ ਨੇੜੇ ਪਿੰਡ ਇਹ ਠੱਠੀਆਂ ਮੰਤਾ।
ਠੀਕ ਹੈ, ਹਾਂ ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਇਹ ਮਾਲ ਤੁਹਾਨੂੰ ਆਪਾਂ ਦਿਖਾ ਦਿੱਤਾ। ਉਮੀਦ ਕਰਦੇ ਹਾਂ ਚੰਗੇ ਲੱਗੇ ਪਸ਼ੂ, ਵੀਡੀਓ ਸ਼ੇਅਰ ਕਰ ਦਿਓ। ਹੋਰ ਵੀ ਲੋੜਵੰਦ ਚਾਹਵਾਨ ਜਿਹੜੇ ਆਪਣੇ ਪਸ਼ੂ ਪਾਲਕ ਭਰਾ ਨੇ, ਛੋਟੇ ਜ਼ਿਮੀਂਦਾਰ ਵੀਰ ਆ, ਠੀਕ ਹੈ ਜੀ, ਉਹਨਾਂ ਦੇ ਹਿੱਸੇ ਪਸ਼ੂ ਛੋਟੇ ਰਕਮ ਦਾ ਆਉਣਾ ਆ ਜਾਵੇ, ਠੀਕ ਹੈ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।